ਇਹ ਉਂਗਲਾਂ ਨੂੰ ਕਿਵੇਂ ਤਰ ਲਿਆ ਤੂੰ? ਹੈਂ ਹੈਂ ਤੂੰ ਵੱਡਾ ਹੋ ਗਿਆ ਹੁਣ ਓਏ, ਤੂੰ ਵੱਡਾ ਹੋਈ ਜਾਂਦਾ ਹੁਣ ਸਿਮਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਪਨਿਆਂ ਦੇ ਘਰ ਵਿੱਚ manukhta di sewa ਪਰਿਵਾਰ ਦੇ ਮੈਂਬਰ ਸਾਰੇ ਦੇਖੋ ਸਜੇ ਬੈਠੇ ਆ ਜੀ ਸਾਰੇ। ਸਵੇਰ ਦਾ ਟਾਈਮ ਆ, ਮਾਰਨਿੰਗ ਦਾ, ਤੇ ਹੁਣ ਪ੍ਰਸ਼ਾਦਾ ਛਕਣਾ ਸਾਰਿਆਂ ਨੇ, ਗੁਰੂ ਕਾ ਲੰਗਰ। ਸੁੱਖ ਨਾਲ ਪਰਿਵਾਰ ਬਹੁਤ ਵੱਡਾ ਹੋਈ ਜਾਂਦਾ ਜੀ, ਪਰਿਵਾਰ ਦੀਆਂ ਜ਼ਰੂਰਤਾਂ ਵੀ ਵੱਡੀਆਂ ਹੋਈ ਜਾਂਦੀਆਂ। ਸਾਨੂੰ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ ਲੋੜ ਆ ਜੀ। ਇਸ ਟਾਈਮ ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਚੱਲ ਰਹੀਆਂ, ਜ਼ਰੂਰਤ ਆ। ਬਿਲਡਿੰਗ ਦਾ ਕੰਮ ਰੁਕ ਰਿਹਾ ਵਾ, ਡਾਕਟਰਾਂ ਦੀਆਂ, ਸਟਾਫ ਦੀਆਂ, ਸਫਾਈ ਕਰਮਚਾਰੀਆਂ ਦੀਆਂ ਤਨਖਾਹਾਂ ਦੇ ਵਿੱਚ ਦੇਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ ਜੀ, ਕਿਉਂਕਿ ਸਾਢੇ ਸੱਤ ਸੌ ਮੈਂਬਰਾਂ ਦੀ ਸਾਂਭ ਸੰਭਾਲ, ਉਹਨਾਂ ਦੀ ਹਰ ਰੋਜ਼ ਸਵੇਰੇ ਇਸ਼ਨਾਨ ਪਾਣੀ ਕਰਾਉਣਾ, ਪ੍ਰਸ਼ਾਦਾ ਪਾਣੀ ਛਕਾਉਣਾ, ਉਹਨਾਂ ਦੇ ਕੱਪੜਿਆਂ ਨੂੰ ਧੋਣਾ, ਸਾਰਿਆਂ ਨੂੰ ਤਿਆਰ ਕਰਕੇ ਗੁਰੂ ਘਰ ਪਹੁੰਚਦਾ ਕਰਨਾ, ਪ੍ਰਸ਼ਾਦਾ ਛਕਾਉਣਾ, ਦਵਾਈਆਂ ਹਸਪੀਟਲਾਂ ਦੇ ਵਿੱਚ ਇਲਾਜ ਉਹਨਾਂ ਦੇ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ। ਫਿਰ ਨਿੱਕੇ ਨਿੱਕੇ ਸਾਡੇ ਬੱਚੇ ਬੱਚੀਆਂ ਸਾਡੀਆਂ, ਜਿਨ੍ਹਾਂ ਦੀਆਂ ਜ਼ਿੰਦਗੀਆਂ ਬਾਬੇ ਨਾਨਕ ਨੇ ਸਾਡੇ ਨਾਲ ਜੋੜੀਆਂ, ਬਿਆਲੀ ਬੱਚੇ ਨਿੱਕੇ ਨਿੱਕੇ ਤੇ ਬੱਚੀਆਂ ਵਾ ਸਾਡੇ ਕੋਲ, ਤੇ ਇਹਨਾਂ ਬੱਚਿਆਂ ਤੇ ਬੱਚੀਆਂ ਦੀਆਂ ਜ਼ਿੰਦਗੀਆਂ, ਪੜ੍ਹਾਈ ਲਿਖਾਈ ਉਹਨਾਂ ਦੀ, ਉਹਨਾਂ ਦੀ ਦਵਾਈ ਦਾਰੂ ਇਲਾਜ। ਫਿਰ ਸਾਡੇ ਕੋਲੇ ਸਾਢੇ ਸੱਤ ਸੌ ਮੈਂਬਰ ਆ, ਜਿਹਦੇ ਵਿੱਚੋਂ ਸੌ ਕੁ ਮੈਂਬਰ ਆ ਜਿਹੜਾ ਹਰੀ ਕੈਮ ਆ, ਜਿਹੜੇ ਤੰਦਰੁਸਤ ਨੇ, ਬਾਕੀ ਸਾਰੇ ਦੇ ਸਾਰੇ ਮੈਂਬਰ ਇਲਾਜ ਅਧੀਨ ਨੇ, ਬਿਮਾਰ ਨੇ। ਇੱਧਰ ਸਾਡਾ ਹੁਣ ਬੀਬੀਆਂ ਦਾ ਘਰ ਆ ਗਿਆ। ਹੁਣ ਬੀਬੀਆਂ ਦੇ ਘਰ ਵਾਸਤੇ ਵਿਹੜੇ ਦੀ ਦੇਖੋ ਕਿੰਨੀ ਦਿੱਕਤ ਆ, ਬਹੁਤ ਛੋਟਾ ਵਾ ਘਰ, ਤੇ ਵਿੱਚੇ ਹੀ ਬਾਪੂ ਬਜ਼ੁਰਗ ਰਹਿੰਦੇ ਨੇ, ਵੀਰ ਰਹਿੰਦੇ ਨੇ, ਤੇ ਵਿੱਚੇ ਹੀ ਬੀਬੀਆਂ ਵਾ ਸਾਡੀਆਂ। ਇੱਥੇ ਆ ਜਾ ਪੁੱਤ, ਤੁਰ ਕੇ ਚੱਲਦੇ ਆ। ਤੇ ਉਹਨਾਂ ਦੀ ਪ੍ਰਸ਼ਾਦੇ ਪਾਣੀ ਦਾ, ਉਹਨਾਂ ਦਾ ਘੁੰਮਣਾ, ਉਹਨਾਂ ਦਾ ਸੈਰ ਕਰਨਾ, ਯਾਨੀ ਕਿ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਸਾਡਾ ਹਜੇ ਬਿਲਡਿੰਗ ਦਾ ਕੰਮ ਆ ਜਿਹੜਾ, ਸਾਨੂੰ ਐ ਸੀਗਾ ਵੀ ਇਹ ਸਾਲ ਡੇਢ ਸਾਲ 'ਚ ਕੰਪਲੀਟ ਹੋ ਜਾਊਗਾ, ਪਰ ਦੋ ਸਾਲ ਤੋਂ ਉੱਪਰ ਹੋ ਗਿਆ ਸਮਾਂ, ਇਹੀ ਬਿਲਡਿੰਗ ਦਾ ਕੰਮ ਨੇਪਰੇ ਨਹੀਂ ਚੜਿਆ। ਨਵੀਂ ਬਿਲਡਿੰਗ ਨੂੰ ਦਾ ਕੰਮ ਸ਼ੁਰੂ ਕਰਨ ਵਾਸਤੇ ਹਿਆ ਨਹੀਂ ਪੈਂਦਾ, ਹਿੰਮਤ ਨਹੀਂ ਪੈ ਰਹੀ ਹਜੇ। ਤੇ ਆ ਦੇਖੋ ਹੁਣ ਪ੍ਰਸ਼ਾਦਾ ਛਕਣ ਲੱਗਿਆ ਸਾਰੀਆਂ ਬੀਬੀਆਂ ਭੈਣਾਂ, ਗੁਰੂ ਕਾ ਲੰਗਰ ਛਕਣ ਲੱਗਿਆ ਸਾਰੇ ਜਾਣੇ। ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਬੈਠਣ ਵਾਸਤੇ, ਬਿਠਾਉਣ ਵਾਸਤੇ ਇੰਤਜ਼ਾਮ ਕਰਨੇ ਆ ਸਾਰਿਆਂ ਦੇ। ਇਹਨਾਂ ਦੇ ਸਾਰਾ ਦਿਨ ਕੱਪੜੇ ਧੋਣੇ ਆ, ਬੈੱਡ ਸ਼ੀਟਾਂ, ਭਾਂਡੇ, ਮਤਲਬ ਸਾਰਾ ਦਿਨ ਇਹ ਸੇਵਾਵਾਂ ਦੇ ਵਿੱਚ ਸਾਡੇ ਟੀਮ ਮੈਂਬਰ ਸੇਵਾਦਾਰ ਲੱਗੇ ਰਹਿੰਦੇ ਆ। ਹੁਣ ਬੱਚੀਆਂ ਤੇ ਬੱਚੇ ਆ ਨਿੱਕੇ ਨਿੱਕੇ, ਹੁਣ ਸਕੂਲ ਜਾ ਚੁੱਕੇ ਨੇ, ਬੱਤੀ ਤੇਤੀ ਬੱਚੇ ਨੇ ਜਿਹੜੇ ਸਕੂਲ ਪੜ੍ਹਦੇ ਨੇ ਸਾਡੇ ਕੋਲੇ, ਤੇ ਬਾਕੀ ਜਿਹੜੇ ਬੱਚੇ ਨੇ, ਬੱਚੀਆਂ ਨੇ ਜਿਹੜੇ ਡਿਸੇਬਲ ਨੇ ਮੈਂਟਲੀ ਜਾਂ ਫਿਜ਼ੀਕਲੀ, ਉਹ ਇੱਥੇ ਹੀ ਸੁਪਨਿਆਂ ਦੇ ਘਰ ਹੀ ਰਹਿੰਦੇ ਨੇ। ਉਹਨਾਂ ਦੀ ਸਾਰਾ ਦਿਨ ਸੇਵਾ ਸੰਭਾਲ। ਹੁਣ ਬੀਬੀਆਂ ਭੈਣਾਂ ਨੂੰ ਬਾਹਰ ਭੇਜ ਕੇ ਸਾਰਿਆਂ ਦੇ ਇਸ਼ਨਾਨ ਕਰਾ ਚੁੱਕੀਆਂ ਵਾ ਸਾਡੀਆਂ ਭੈਣਾਂ। ਚੱਲਦੇ ਆ ਪੁੱਤ, ਚੱਲਦੇ ਆ। ਤੇ ਸਫਾਈਆਂ ਹੋ ਰਹੀਆਂ ਹੁਣ, ਹੁਣ ਅੰਦਰ ਸਾਰੀਆਂ ਸਫਾਈਆਂ ਚੱਲੀ ਜਾਂਦੀਆਂ। ਅੰਦਰ ਦੇਖੋ ਤੁਸੀਂ, ਫਰਸ਼ ਧੋਣੇ ਆ, ਪੋਚੇ ਲਾਉਣੇ ਆ, ਝਾੜੂ ਲਾਉਣੇ ਆ, ਤੇ ਫਿਰ ਬਿਸਤਰੇ ਸਾਫ਼ ਕਰਨੇ ਆ। ਕੋਈ ਬਿਸਤਰੇ ਜਿਹੜੇ ਵਾਸ਼ਰੂਮ ਵਾਲੇ ਆ ਉਹਨਾਂ ਨੂੰ ਧੁੱਪੇ ਪਾਉਣਾ, ਸੁੱਕਣੇ।
ਤੇ ਇਹਨਾਂ ਦੀ ਸਾਂਭ ਸੰਭਾਲ, ਫਿਰ ਦਵਾਈਆਂ ਦਿੱਤੀਆਂ ਜਾਣੀਆਂ। ਹੁਣ ਪ੍ਰਸ਼ਾਦਾ ਛਕਣ ਤੋਂ ਬਾਅਦ ਸਾਰਿਆਂ ਨੂੰ ਦਵਾਈਆਂ ਦਿੱਤੀਆਂ ਜਾਣਗੀਆਂ ਤੇ ਇਹ ਡਿਊਟੀਆਂ। ਹਾਂਜੀ, ਬਹਿ ਜਾਓ ਭੈਣ, ਛਕਾਓ। ਹੁਣ ਜਿਵੇਂ ਕੁਝ ਬੱਚੇ ਇਦਾਂ ਦੀਆਂ, ਗਗਨ ਜਿਵੇਂ ਹੁਣ ਬੱਚੀ ਆ, ਇਹਨੂੰ ਛਕਾਉਣਾ ਪੈਂਦਾ ਪ੍ਰਸ਼ਾਦਾ। ਹਾਂ, ਉੱਥੇ ਚੱਲਦੇ ਆ ਪੁੱਤ, ਉੱਥੇ ਲੈ ਕੇ ਜਾਣਾ, ਚੱਲ ਉੱਥੇ ਚੱਲ। ਪਹਿਲਾਂ ਸਾਡੀ ਸਿਮਰਨ ਕਹਿੰਦੀ ਪਹਿਲਾਂ ਉੱਥੇ ਚਲੋ, ਸਾਡਾ ਕਮਰਾ ਵੀ ਦੇਖ ਕੇ ਆਓ। ਉੱਥੇ ਹੁਣ ਸਿਮਰਨ ਬੱਚਿਆਂ ਦਾ, ਛੋਟਿਆਂ ਦਾ ਕਮਰਾ ਵਾ, ਬਾਲ ਘਰ ਲੜਕੀਆਂ ਦਾ, ਲੜਕਿਆਂ ਦਾ ਅਲੱਗ ਬਣਾਇਆ ਹੋਇਆ, ਉਧਰ ਲੜਕੀਆਂ ਦਾ ਅਲੱਗ ਆ। ਇਹ ਉੱਪਰ ਲਿਖਿਆ ਵੀ ਹੋਇਆ ਉੱਪਰ ਬਾਲ ਘਰ ਲੜਕੀਆਂ। ਇਹ ਸਾਡੀਆਂ ਧੀਆਂ ਦਾ ਕਮਰਾ ਵਾ ਤੇ ਇੱਥੇ ਸਾਡੀਆਂ ਧੀਆਂ ਰਹਿੰਦੀਆਂ ਵਾ। ਹੁਣ ਤਾਂ ਅੰਦਰੋਂ ਬੰਦ ਆ, ਸਾਫ਼ ਸਫਾਈ ਕਰਕੇ ਅੰਦਰੋਂ ਸਾਰੀ ਦੇਖੋ ਉਹਨਾਂ ਦੇ ਬਿਸਤਰੇ ਵਗੈਰਾ ਸਾਰੇ ਸੈੱਟ ਕਰਕੇ ਉਹਨਾਂ ਨੂੰ ਲੋਕ ਲਗਾ ਦਿੱਤਾ ਗਿਆ। ਠੀਕ ਆ, ਦੇਖ ਲਿਆ, thank you, thank you ਤਾਂ ਕਰਦੇ ਫਿਰ, thank you, welcome. ਤੇ ਇਦਾਂ ਇਹ ਸੁਪਨਿਆਂ ਦੇ ਘਰ ਦੇ ਵਿੱਚ ਸਾਰਾ ਦਿਨ ਰਾਤ ਤੱਕ ਸੇਵਾਵਾਂ ਚੱਲਦੀਆਂ। ਰਾਤ ਨੂੰ ਵੀ ਸਾਨੂੰ ਬੀਬੀਆਂ ਨੂੰ ਸੰਭਾਲਣ ਵਾਸਤੇ ਤਿੰਨ ਚਾਰ ਮੁਲਾਜ਼ਮ ਆ ਜਿਹੜੇ ਭੈਣਾਂ ਸਫਾਈ ਵਾਲੀਆਂ, ਇੱਕ ਮੰਨ ਲਓ ਜੀਡੀਏ ਸਟਾਫ ਜਿਹੜੇ ਟਾਇਲਟ ਵਾਸ਼ਰੂਮ ਲੈ ਕੇ ਜਾਂਦੇ ਆ, ਕੋਈ ਰਾਤ ਨੂੰ ਬਿਮਾਰ ਹੋ ਜਾਂਦਾ ਉਹਨੂੰ ਹਸਪੀਟਲ ਲੈ ਕੇ ਜਾਣਾ, ਨਰਸਿੰਗ ਸਟਾਫ ਹਰ ਟਾਈਮ ਵਿੱਚ ਹਾਜ਼ਰ ਚਾਹੀਦੇ ਆ। ਹੁਣ ਦਵਾਈਆਂ ਦੇਣ ਵਾਸਤੇ ਜਿਵੇਂ ਸਰਬਜੀਤ ਭੈਣ ਘੁੰਮ ਰਹੀ ਆ, ਉਹਦੀਆਂ ਉਹਦਾ ਕੰਮ ਆ, ਉਹਨੇ ਸਾਰਿਆਂ ਨੂੰ ਮੈਡੀਸਨ ਦੇਣੀ ਆ, ਉਹਨਾਂ ਦੀ ਸਾਰਿਆਂ ਦੀ ਸਿਹਤ ਦਾ ਖਿਆਲ ਰੱਖਣਾ। ਇਹ ਵੀਰ ਦਵਾਈਆਂ ਦਾ ਕੰਮ ਕਰਦੇ ਨੇ, ਇਹਨਾਂ ਦਾ ਕੰਮ ਆ ਸਾਰੀਆਂ ਮੈਡੀਸਨਸ ਇੱਥੇ ਪ੍ਰੋਵਾਈਡ ਕਰਵਾਉਣੀ। ਇਸ ਸਾਈਡ ਇਧਰ ਭੈਣ ਆ, ਇਹਦਾ ਕੰਮ ਇਹਨਾਂ ਦਾ ਕੇਅਰ ਕਰਨੀ, ਇਹਨਾਂ ਨੂੰ ਕਿਸੇ ਨੂੰ ਟਾਇਲਟ ਵਾਸ਼ਰੂਮ ਜਾਣਾ ਕਿਸੇ ਨੇ ਜਾਂ ਕਿਸੇ ਨੂੰ ਡਾਈਪਰ ਚੇਂਜ ਕਰਨਾ ਕਿਸੇ ਦਾ। ਤੇ ਸਤਿ ਸ੍ਰੀ ਅਕਾਲ ਭੈਣ। ਮਾਂ ਹੋਰ ਠੀਕ ਹੋ ਮਾਂ?
ਭਾਜੀ
ਹਾਂ ਪਿਆਰੋ, ਕਰਦੇ ਆ ਗੱਲ। ਹਾਂ ਪਿਆਰੋ, ਹਾਂ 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 ਹਾਂ।
ਇਹ ਭਾਜੀ ਅੱਡੇ ਅੱਡੇ ਗੋਡੇ ਮੋਟੇ ਦਰਦ ਨਹੀਂ ਹਟਦਾ।
ਗੋਡੇ ਮੋਟੇ ਹੋ ਗਏ?
ਹਾਂ, ਰਾਤ ਨੀਂਦ ਨਹੀਂ ਆਉਂਦੀ।
ਕੋਈ ਨਾ, ਮੈਂ ਡਾਕਟਰ ਨਾਲ ਗੱਲ ਕਰ ਕੋਈ ਨਾ ਮੈਂ ਡਾਕਟਰ ਨਾਲ ਗੱਲ ਕਰਦਾ ਪਿਆਰੋ।
ਭਤੀਜੇ ਨੂੰ ਮੈਨੂੰ ਬਣਾ ਦੋ, ਸੱਤੂ ਭਤੀਜੇ ਦਾ।
ਮੈਂ ਬੁਲਾ ਦਿੰਦਾ, ਬੁਲਾ ਦਿੰਦਾ, ਹਾਂ ਬੁਲਾ ਦਿੰਦਾ। ਹਾਂ ਮਾਂ, ਮੋਬਾਈਲ ਠੀਕ ਕਰਾਉਣ ਵਾਲਾ ਮਾਂ ਲਿਆ ਦੇ ਦੇ।
ਮੇਰਾ ਮੋਬਾਈਲ ਠੀਕ ਕਰਾਉਣ ਵਾਲਾ।
ਕਾਕਾ ਦੇਖਿਓ ਇਹਦਾ ਮੋਬਾਈਲ ਕੇ ਕੇ ਮਾਤਾ ਦਾ
ਨਹੀਂ, ਇਹ ਚਾਰਜ ਨਹੀਂ ਹੁੰਦਾ ਜੀ।
ਆ ਮੋਬਾਈਲ ਦੇਖਿਓ ਕੇ ਕੇ ਨੂੰ ਫੜਾਈ, ਉਹਨੂੰ ਕਿ ਚਾਰਜ ਨਹੀਂ ਹੁੰਦਾ।
ਆ ਚਾਰਜ ਵੀ ਲਾ ਲਓ।
ਤੇ ਇਸ ਤਰ੍ਹਾਂ ਦੀਆਂ ਜ਼ਰੂਰਤਾਂ ਜਿਹੜੀਆਂ ਹਰ ਰੋਜ਼ ਮਤਲਬ ਜਦੋਂ ਵੀ ਮਾਵਾਂ ਭੈਣਾਂ ਨੂੰ ਮਿਲਦੇ ਆ, ਉਹਨਾਂ ਦੀਆਂ ਗੱਲਾਂ ਸੁਣਦੇ ਆ, ਦੁੱਖ ਸੁਣਦੇ ਆ। ਕੋਈ ਭੈਣ ਕਹਿੰਦੀ ਮੈਂ ਘਰੇ ਜਾਣਾ, ਕੋਈ ਭੈਣ ਚਾਹੁੰਦੀ ਆ ਵੀ ਮੈਨੂੰ ਪਿੰਡ ਭੇਜ ਦਿਓ ਜਾਂ ਕਿਸੇ ਨੂੰ ਬੁਲਾ ਲਓ, ਕੋਈ ਮਿਲਣ ਨਹੀਂ ਆਉਂਦਾ, ਕੋਈ ਦੇਖਣ ਨਹੀਂ ਆਉਂਦਾ। ਕੋਈ ਇਹਨਾਂ ਬੱਚਿਆਂ ਨੂੰ, ਆ ਸਾਡੇ ਰੱਬ ਵਰਗੇ ਬੱਚੇ ਨੇ, ਸਿਰ 'ਚ ਕੀੜੇ ਪਏ ਹੋਏ ਸੀਗੇ, ਇਸ ਤਰ੍ਹਾਂ ਦੇ ਬੱਚਿਆਂ ਦੀ ਸਪੈਸ਼ਲ ਕੇਅਰ ਹਰ ਟਾਈਮ। ਹਾਂ ਪੁੱਤ ਲੈ ਲਿਓ ਪੁੱਤ।
ਬਾਈ ਬਾਈ ਰੇਡੂਆ ਲੈਣਾ ਕਾਲਾ।
ਇਹ ਦੋਨੋਂ ਭਰਾ ਨੇ, ਇਹ ਰਵੀ ਆ ਤੇ ਰਾਜਕੁਮਾਰ ਆ।
ਜਾਖਲ ਮੰਡੀ ਤੋਂ ਲੈ ਕੇ ਆਏ ਸੀ, ਹਰਿਆਣੇ ਤੋਂ ਬਾਈਆਂ ਨੂੰ, ਬੱਚਿਆਂ ਨੂੰ। ਇਦਾਂ ਹੀ ਹਸਪੀਟਲ ਭਰਿਆ ਪਿਆ ਜੀ ਮਰੀਜ਼ਾਂ ਦੇ ਨਾਲ। ਇਦਾਂ ਹੀ ਸਾਡੇ ਪਰਿਵਾਰ ਦੇ ਵਿੱਚ ਉਹ ਮੈਂਬਰ ਜਿਹੜੇ ਮੰਜਿਆਂ ਤੇ ਹੀ ਪਏ ਨੇ, ਚੱਲ ਫਿਰ ਨਹੀਂ ਸਕਦੇਗੇ, ਉਹਨਾਂ ਨੂੰ ਤੁਹਾਨੂੰ ਮਿਲਾਈਏ, ਉਹਨਾਂ ਦੀਆਂ ਜ਼ਰੂਰਤਾਂ। ਸਾਡੀ ਸਭ ਤੋਂ ਵਡਮੁੱਲੀ ਜਿਹੜੀ ਜ਼ਰੂਰਤ ਆ ਉਹ ਹੈਗੀ ਆ ਇਲਾਜ। ਪਹਿਲਾਂ ਅੱਗੇ ਅਸੀਂ ਅਲੱਗ-ਅਲੱਗ ਹਸਪਤਾਲਾਂ 'ਚ ਦਾਖਲ ਕਰਾਉਂਦੇ ਸੀ ਸਾਰੇ ਮਰੀਜ਼ਾਂ ਨੂੰ, ਉੱਥੇ ਅਸੀਂ ਵੀਡੀਓ ਪਾਉਂਦੇ ਹੁੰਦੇ ਸੀ ਤੇ ਉਹਨਾਂ ਦੇ ਇਲਾਜ ਵਾਸਤੇ ਸੰਗਤ ਆ ਜਿਹੜਾ ਉਹ ਕੋਈ ਨਾ ਕੋਈ ਹਸਪਤਾਲ ਦਾ ਬਿੱਲ ਪੇ ਕਰ ਦਿੰਦੇ ਸੀ। ਹੁਣ ਅਸੀਂ ਇੱਥੇ ਹੀ ਦਾਖਲ ਰੱਖਦੇ ਹਾਂ ਮਰੀਜ਼ਾਂ ਨੂੰ। ਹੁਣ ਉਹਨਾਂ ਦੇ ਇਲਾਜ, ਡਾਕਟਰਾਂ ਦੀਆਂ ਤਨਖਾਹਾਂ, ਨਰਸਿੰਗ ਸਟਾਫ ਦੀਆਂ ਬੜੀ ਦਿੱਕਤ ਆ ਰਹੀ ਹੈ ਪੂਰੇ ਹੋਣ ਦੇ ਵਿੱਚ ਸਾਨੂੰ। ਸਟੈਨਲੀ ਬੈਠਾ ਵਾ ਸਾਡਾ, ਸਟੈਨਲੀ ਹੁਣ ਬਹੁਤ ਠੀਕ ਆ, ਸਟੈਨਲੀ ਦਾ ਘਰ ਵੀ ਲੱਭ ਗਿਆ। ਹਾਂ ਬਾਪੂ ਬਲਜੀਤ, ਕਿਵੇਂ ਆ? ਸਟੈਨਲੀ ਦੇ ਘਰ ਦੇ ਲੈਣ ਆ ਰਹੇ ਆ, ਉਹ ਜੇ ਪੇਪਰ ਵਰਕ ਚੱਲ ਰਿਹਾ ਵਾ ਉਹਨਾਂ ਦਾ ਹਜੇ, ਹਨਾ। ਹਾਂ ਵੀ ਕਾਕੂ ਦੱਸ ਕਿੱਦਾਂ? ਤੇ ਇਦਾਂ ਹੀ ਇਹ ਵੀਰਾ ਧਰਮਿੰਦਰ, ਇਹਨੂੰ ਦੋਨੇ ਬਾਹਾਂ ਹੈ ਨਹੀਂ, ਇਹਨੂੰ ਪ੍ਰਸ਼ਾਦਾ ਛਕਾਉਣਾ, ਜਿਵੇਂ ਇਹਨੂੰ ਨਵਾਉਣਾ, ਹਰ ਤਰ੍ਹਾਂ ਦੀ ਜ਼ਰੂਰਤ ਹੈ। ਸਾਰੇ ਉਹ ਬੰਦੇ ਨੇ ਜਿਨ੍ਹਾਂ ਦੀ ਸੰਭਾਲ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਨੇ ਬਘੇਲੇ ਬਾਪੂ, ਕੀ ਹਾਲ ਨੇ ਵੀ? ਦੇਵਾ ਠੀਕ ਹੈ ਦੇਵਾ? ਤੇ ਮਤਲਬ ਇਹ ਸਾਡੀ ਬੇਨਤੀ ਹੋਈ ਆ ਹੱਥ ਜੋੜ ਕੇ ਵੀ ਸਾਡੇ ਸੁਪਨਿਆਂ ਦੇ ਘਰ ਦੇ ਨਾਲ ਤੁਸੀਂ ਜੁੜੋ, ਵੱਧ ਤੋਂ ਵੱਧ ਗਿਣਤੀ ਤੁਸੀਂ ਸਾਡੇ ਨਾਲ ਐਜ ਏ ਸੇਵਾਦਾਰ ਰਜਿਸਟਰਡ ਹੋਵੋ ਤੇ ਸੇਵਾਦਾਰ ਰਜਿਸਟਰਡ ਹੋ ਕੇ ਤੁਸੀਂ ਸੇਵਾ ਕਰਾ ਸਕਦੇ ਹੋ ਸਾਡੇ ਨਾਲ। ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ WhatsApp ਕਰ ਦਿਓ, ਅਸੀਂ ਤੁਹਾਨੂੰ ਐਜ ਏ ਸੇਵਾਦਾਰ ਰਜਿਸਟਰਡ ਕਰ ਲੈਂਦੇ ਹਾਂ। ਫਿਰ ਤੁਸੀਂ ਸਾਨੂੰ ਡਾਇਰੈਕਟ ਕੰਟਰੀਬਿਊਸ਼ਨ ਜਿਹੜੀ ਹੈਗੀ ਆ ਆਪਣੀ ਸੌ, ਪੰਜਾਹ, ਦੋ ਸੌ, ਕੋਈ ਉਹ ਨਹੀਂ ਹੈਗੀ ਫਿਕਸ, ਕੋਈ ਅਮਾਉਂਟ, ਕੋਈ ਲਿਮਟ ਨਹੀਂ, ਕੋਈ ਇਹ ਨਹੀਂ ਹੈਗਾ ਵੀ ਤੁਸੀਂ ਹਰ ਮਹੀਨੇ ਦੇਣੀ ਹੈ ਸੇਵਾ। ਤੁਹਾਡਾ ਜਦੋਂ ਵੀ ਮਨ ਹੋਵੇ ਤੁਸੀਂ ਕਰ ਸਕਦੇ ਹੋ ਸੇਵਾ, ਜਦੋਂ ਸਾਲ 'ਚ ਇੱਕ ਵਾਰੀ ਕਰ ਸਕਦੇ ਹੋ, ਮਹੀਨੇ 'ਚ ਇੱਕ ਵਾਰੀ ਕਰ ਸਕਦੇ ਹੋ, ਤੁਹਾਡੀ ਇੱਛਾ ਵਾ। ਹੁਣ ਇੱਧਰ ਪ੍ਰਸ਼ਾਦਾ ਤਿਆਰ ਆ, ਸਾਰਿਆਂ ਨੇ ਹੁਣ ਗੁਰੂ ਕੇ ਲੰਗਰ ਛਕਣੇ ਆ। ਸਾਰੀਆਂ ਬਾਲਟੀਆਂ ਦੇ ਵਿੱਚ ਪ੍ਰਸ਼ਾਦਾ ਬਣ ਕੇ ਸਜ ਕੇ ਤਿਆਰ ਹੋ ਕੇ ਆ ਚੁੱਕਿਆ ਵਾ। ਹੁਣ ਜਿਹੜੇ ਪ੍ਰਸ਼ਾਦਾ ਛਕਾਉਣ ਵਾਲੇ ਵੀਰ ਵੀ ਨੇ, ਉਹ ਵੀ ਪੇਸ਼ੈਂਟ ਸੀ ਕਿਸੇ ਟਾਈਮ, ਅੱਜ ਉਹ ਠੀਕ ਹੋ ਚੁੱਕੇ ਨੇ। ਸਿਮਰਨ ਤੂੰ ਇੱਥੇ ਰੁਕ ਜਾ, ਮੈਂ ਆ ਗਿਆ, ਇੱਥੇ ਰੁਕ ਜਾ। ਤੇ ਇੱਧਰ ਸਾਡੇ ਹਸਪੀਟਲ ਆ ਜੀ ਛੋਟਾ ਜਿਹਾ, ਅੰਦਰ ਸੁਪਨਿਆਂ ਦਾ ਹਸਪਤਾਲ ਬਣਾਇਆ ਵਾ ਜਿੱਥੇ। ਹਾਂ ਸੁਖਮਲਾ ਕਿਵੇਂ? ਚੱਲ ਪ੍ਰਸ਼ਾਦਾ ਛਕ। ਤੇ ਇਸ ਪਾਸੇ ਸਾਡੇ ਫਿਜ਼ੀਓਥੈਰੇਪੀ ਵਾਰਡ ਆ, ਜਿੱਥੇ ਉਹਨਾਂ ਮਰੀਜ਼ਾਂ ਦੀ ਫਿਜ਼ੀਓਥੈਰੇਪੀ ਹੁੰਦੀ ਆ ਜਿਹੜੇ ਚੱਲ ਫਿਰ ਨਹੀਂ ਸਕਦੇ ਗੇ, ਜਿਹੜੇ ਵੀਲ ਚੇਅਰਾਂ ਦੇ ਉੱਪਰ ਹੀ ਨੇ, ਅਪਾਹਜ ਨੇ। ਸਤਿ ਸ੍ਰੀ ਅਕਾਲ ਗਰੇਵਾਲ ਸਾਹਿਬ। ਇੱਧਰ ਬਾਪੂ ਹੁਣੀ ਬੈਠੇ ਨੇ, ਇਹਨਾਂ ਦੀ ਡਿਊਟੀ ਆ ਗੁਰੂ ਕਾ ਲੰਗਰ ਛਕਾਉਣਾ ਸਾਰੇ ਅੰਦਰ ਹਸਪਤਾਲ 'ਚ। ਇਹ ਮਰੀਜ਼ਾਂ ਦਾ ਟੋਟਲ ਵੇਰਵਾ ਵਾ ਜਿਹੜੇ ਹਸਪਤਾਲ 'ਚ ਦਾਖਲ ਨੇ। ਇਹ ਵੀਹ ਮਰੀਜ਼ ਤਾਂ ਇੱਥੇ ਮੂਹਰਲੀ ਥੱਲੇ ਵਾਲੀ ਵਾਰਡ ਦੇ ਵਿੱਚ ਹੀ ਦਾਖਲ ਨੇ। ਫਿਰ ਇਹ ਸਾਰੇ ਮੈਂਬਰ ਉੱਪਰ ਫਸਟ ਫਲੋਰ ਤੇ ਆ, ਸੈਕੰਡ ਫਲੋਰ ਤੇ ਆ ਤੇ ਆਈਸੀਯੂ ਦੇ ਵਿੱਚ ਆ। ਅਲੱਗ-ਅਲੱਗ ਸਮੱਸਿਆਵਾਂ ਦੇ ਮਰੀਜ਼ ਨੇ ਜਿਹੜੇ ਜਿਵੇਂ ਜਿਵੇਂ ਦਾਖਲ ਨੇ।
ਸਤਿ ਸ਼੍ਰੀ ਅਕਾਲ। ਹੋਰ ਮਾਂ ਟਕਣੀ ਸਤੀਸ਼ ਕੌਰ? ਇਹ ਮਾਤਾ ਸਤੀਸ਼ ਕੌਰ ਜੀ ਨੇ, ਪੈਰ 'ਚ ਕੀੜੇ ਪਏ ਹੋਏ ਸੀ ਬੇਬੇ ਦੇ ਸਾਡੇ ਕੋਲ ਜਦੋਂ ਸਾਨੂੰ ਮਿਲੇ। ਦੂਜੀ ਵਾਰੀ ਸਾਨੂੰ ਮਿਲੇ, ਪਹਿਲੀ ਵਾਰੀ ਸਾਡੇ ਕੋਲ ਰਹੇ ਛੇ ਸੱਤ ਮਹੀਨੇ, ਠੀਕ ਹੋ ਗਏ, ਫਿਰ ਇੱਥੋਂ ਭੱਜ ਗਏ ਸੀ ਰਾਤ ਨੂੰ।
ਹਾਂ, ਰਾਤ ਨੂੰ ਨਹੀਂ, ਸ਼ਾਮ ਵੇਲਾ ਸੀ, ਸ਼ਾਮ ਵੇਲਾ।
ਫਿਰ ਦੁਬਾਰਾ ਸਾਨੂੰ ਸਵੇਰੇ ਦਿਨੇ ਸ਼ਾਮ ਜੇ ਨੂੰ ਹਨਾ। ਤੇ ਹੁਣ ਸਤੀਸ਼ ਮਾਤਾ ਵਾਸਤੇ ਅਰਦਾਸ ਕਰਿਓ, ਮੇਰੀ ਮਾਂ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ।
ਬਸ ਜੀ ਮੈਨੂੰ।
ਇਹ ਸਾਡੇ ਉਹ ਮੈਂਬਰ ਨੇ, ਅਸਪਾ ਬੱਚਾ ਨਿੱਕਾ ਜਿਹਾ, ਇਹਦੇ ਮੂੰਹ 'ਚ ਕੀੜੇ ਪਏ ਹੋਏ ਸੀ ਬੱਚੇ ਦੇ। ਹਾਂ ਮਾਂ, ਆਜੋ ਆਜੋ ਅੱਗੇ ਆਜੋ। ਤੇ ਇਦਾਂ ਹੀ ਇਹ ਹਸਪੀਟਲ ਦੇ ਵਿੱਚ ਐਡਮਿਟ ਇਕੱਲੇ ਇਕੱਲੇ ਮੈਂਬਰ ਦੀਆਂ ਦਿੱਖ ਤਕਲੀਫਾਂ ਜਿਹੜੀਆਂ ਹੈਗੀਆਂ, ਮਹੀਨਿਆਂ ਬੱਧੀ ਇਲਾਜ ਚੱਲਦੇ ਨੇ, ਆਪਰੇਸ਼ਨ ਸਰਜਰੀਆਂ ਹੋ ਰਹੀਆਂ, ਵੱਡੇ ਆਪਰੇਸ਼ਨ, ਕੋਈ ਕਿਸੇ ਦੇ ਮਤਲਬ ਲੱਤ ਗਲੀ ਹੋਈ, ਕਿਸੇ ਦਾ ਚੂਲਾ ਟੁੱਟਿਆ ਹੋਇਆ, ਕਿਸੇ ਦਾ ਪੱਟ ਟੁੱਟਿਆ ਹੋਇਆ, ਕਿਸੇ ਦੀ ਲੱਤ 'ਚ ਕੀੜੇ, ਕਿਸੇ ਦੇ ਅੱਖ 'ਚ ਕੀੜੇ, ਕਿਸੇ ਦੇ ਸਿਰ 'ਚ ਕੀੜੇ, ਮਤਲਬ ਐਸੇ ਐਸੇ ਮਰੀਜ਼ਾਂ ਦਾ ਟਰੀਟਮੈਂਟ ਗੁਰੂ ਸਾਹਿਬ ਸਾਤੋਂ ਕਰਾ ਰਹੇ ਨੇ। ਪਰ ਚਲੋ ਕਰੇ ਕਰਾਵੇ ਆਪੇ ਆਪ, ਮਾਨਸ ਕੇ ਨਹੀਂ ਕੁਛ ਹੱਥ, ਕਰਨ ਕਰਾਉਣ ਵਾਲਾ ਤਾਂ ਉਹੀ ਆ ਸਭ ਕੁਛ ਆਪੇ ਹੀ। ਪਰ ਸਾਨੂੰ ਤੁਹਾਡੇ ਸਾਥ ਦੀ ਲੋੜ ਆ, ਸੰਗਤ ਹੀ ਵਾਹਿਗੁਰੂ ਦਾ ਰੂਪ ਆ ਤੇ ਤੁਸੀਂ ਇਸ ਘਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਵੋ। ਤੇ ਤੁਹਾਨੂੰ ਸਾਡੀ ਇਹੀ ਬੇਨਤੀ ਆ ਵੀ ਇਸ ਪਰਿਵਾਰ ਦੀਆਂ ਜ਼ਰੂਰਤਾਂ ਜਿਹੜੀਆਂ, ਹੁਣ ਲਿਫਟ ਲੱਗਣੀ ਆ, ਹੁਣ ਬਿਲਡਿੰਗ ਤਾਂ ਬਣ ਗਈ ਹੈ ਬਹੁਤ ਵੱਡੀ, ਹੁਣ ਉੱਪਰ ਚੜ੍ਹਨਾ ਜਾਣਾ ਆਉਣਾ, ਉਹਦੇ ਬਿਨਾਂ ਲਿਫਟ ਤੋਂ ਬਿਨਾਂ ਕੰਮ ਨਹੀਂ ਚੱਲਣਾ। ਹੁਣ ਲਿਫਟ ਦਾ ਕੰਮ ਵੀ ਅਸੀਂ ਕਿਸੇ ਤਰੀਕੇ ਹਜੇ ਰੋਕੀ ਬੈਠੇ ਹਾਂ, ਹੱਥ ਨਹੀਂ ਪਾ ਰਹੇ। ਨਵੀਂ ਬਿਲਡਿੰਗ ਬਣਾਉਣੀ ਆ ਹਸਪੀਟਲ ਵਾਸਤੇ, ਬੈੱਡ ਲਾਉਣ ਨੂੰ, ਇਹ ਸਿਰਫ ਪੰਜਾਹ ਬੈੱਡਾਂ ਦਾ ਹਸਪੀਟਲ ਆ ਸਾਡੇ ਕੋਲੇ, ਤੇ ਜਿਹਦੇ ਵਿੱਚ ਪੰਜਾਹ ਬੈੱਡ ਲਾਉਣੇ ਵੀ ਸਾਡੇ ਲਈ ਬਹੁਤ ਔਖੇ ਆ, ਚਾਲੀ ਬਿਆਲੀ ਬੈੱਡ ਲੱਗਦੇ ਆ। ਪਰ ਹਸਪੀਟਲ ਪਾਸ ਕਰਾਉਣਾ, ਉਹਨੂੰ ਚਲਾਉਣਾ, ਡਾਕਟਰਾਂ ਦਾ, ਨਰਸਿੰਗ ਸਟਾਫ ਦਾ ਸਾਰਾ ਇੰਤਜ਼ਾਮ ਕਰਨਾ, ਮਤਲਬ ਸਾਡੀ ਬੇਨਤੀ ਹੋਈ ਆ ਹੱਥ ਜੋੜ ਕੇ ਵੀ ਤੁਸੀਂ ਸਾਥ ਦਿਓ ਸਾਡਾ, ਕਿਉਂਕਿ ਇਸ ਟਾਈਮ ਸੱਚੀਓ ਹੀ ਤਕਲੀਫ ਦੇ ਵਿੱਚ ਦੀ ਨਿਕਲ ਰਿਹਾ ਸਾਡਾ ਪਰਿਵਾਰ। ਬਾਕੀ ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਪਰ ਇਹ ਬੜੇ ਮਤਲਬ ਜ਼ਰੂਰਤਾਂ ਨਾਲ ਜਿਹੜੇ ਦੋ ਚਾਰ ਹੋ ਰਹੇ ਆ ਅਸੀਂ, ਜਿਹੜੇ ਪਰਿਵਾਰ ਦੀਆਂ ਸਮੱਸਿਆਵਾਂ ਦੇ ਨਾਲ, ਉਹਨਾਂ ਬਾਰੇ ਤੁਹਾਡੇ ਨਾਲ ਸਾਂਝਾ ਕੀਤਾ। ਇਹ ਸਾਨੂੰ ਜ਼ਰੂਰਤ ਆ ਹੁਣ ਸਰਦੀਆਂ ਵਾਲੇ ਕੱਪੜਿਆਂ ਦੀ। ਬਹੁਤ ਸਾਰੇ ਬਜ਼ੁਰਗਾਂ ਨੂੰ, ਬਾਪੂ ਬਜ਼ੁਰਗਾਂ ਨੂੰ ਲੋਅਰ ਚਾਹੀਦੀਆਂ, ਜੈਕਟਾਂ ਚਾਹੀਦੀਆਂ ਮੋਟੀਆਂ, ਪਜਾਮਾ ਆਹ ਚਾਹੀਦੇ ਆ, ਸਵੈਟ ਸ਼ਰਟਾਂ ਚਾਹੀਦੀਆਂ, ਮਫਲਰ ਚਾਹੀਦੇ ਆ, ਲੋਈਆਂ ਚਾਹੀਦੀਆਂ ਬਾਪੂ ਬਜ਼ੁਰਗਾਂ ਨੂੰ ਬੁੱਕਲ ਮਾਰਨ ਨੂੰ, ਠੰਡ ਹੋ ਗਈ ਆ। ਤਾਂ ਪਲੀਜ਼ ਸਾਥ ਦਿਓ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।